ਕੁਝ ਸਮੇਂ ਪਹਿਲਾਂ ਸੋਸ਼ਲ ਮੀਡੀਆ ਤੇ ਇਹ ਕੁੜੀ ਮੋਨਾਲੀਸਾ ਬਹੁਤ ਜ਼ਿਆਦਾ ਵਾਇਰਲ ਹੋਈ। ਇੰਨੀ ਜ਼ਿਆਦਾ ਵਾਇਰਲ ਹੋ ਗਈ ਕਿ ਇੱਕ ਫਿਲਮ ਡਾਇਰੈਕਟਰ, ਜਿਨ੍ਹਾਂ ਦਾ ਨਾਮ ਹੈ sanoj mishra, ਉਹਨਾਂ ਨੇ ਇਹਨੂੰ ਆਫਰ ਕੀਤਾ ਕਿ ਮੈਂ ਇਹਨੂੰ ਆਪਣੀ ਅਗਲੀ ਫਿਲਮ ਦੇ ਵਿੱਚ ਐਜ ਏ ਲੀਡ ਐਕਟਰਸ ਲਿਆਂਗਾ, ਤੇ ਉਸੇ ਸਨੋਜ ਮਿਸ਼ਰਾ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਦੇ ਉੱਤੇ ਇਲਜ਼ਾਮ ਲੱਗੇ ਹਨ ਇੱਕ ਕੁੜੀ ਦੇ ਨਾਲ ਦੁਸ਼ਕਰਮ ਕਰਨ ਦੇ, ਉਹਦੀ ਅਸ਼ਲੀਲ ਫੋਟੋ ਅਤੇ ਵੀਡੀਓ ਬਣਾਉਣ ਦੇ ਤੇ ਉਹਦਾ ਤਿੰਨ ਵਾਰ ਅਬੋਰਸ਼ਨ ਕਰਾਉਣ ਦੇ। ਝਾਂਸੀ ਦੀ ਰਹਿਣ ਵਾਲੀ ਅਠਾਈ ਸਾਲ ਦੀ ਇੱਕ ਕੁੜੀ ਨੇ ਇਲਜ਼ਾਮ ਲਗਾਏ ਹਨ ਕਿ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਸਨੋਜ ਮਿਸ਼ਰਾ ਦੇ ਨਾਲ ਇੰਸਟਾਗ੍ਰਾਮ ਤੇ ਰਾਬਤਾ ਕੀਤਾ ਸੀਗਾ ਕਿ ਮੈਂ ਐਕਟਰਸ ਬਣਨਾ ਚਾਹੁੰਦੀ ਹਾਂ, ਤੇ ਇਸ ਨੇ ਮੇਰੇ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੈਨੂੰ ਐਕਟਰਸ ਬਣਾਵਾਂਗਾ। ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਜਦ ਸਨੋਜ ਮਿਸ਼ਰਾ ਝਾਂਸੀ ਜਾਂਦਾ ਹੈ ਤਾਂ ਇਸ ਕੁੜੀ ਨੂੰ ਮਿਲਣ ਦੇ ਲਈ ਬੁਲਾਉਂਦਾ ਹੈ। ਮੀਡੀਆ ਰਿਪੋਰਟ ਦੇ ਮੁਤਾਬਿਕ ਕੁੜੀ ਨੇ ਸਨੋਜ ਮਿਸ਼ਰਾ ਨੂੰ ਮਿਲਣ ਨੂੰ ਮਨਾ ਕਰ ਦਿੱਤਾ। ਸਨੋਜ ਮਿਸ਼ਰਾ ਨੇ ਕੁੜੀ ਨੂੰ ਧਮਕੀ ਦਿੱਤੀ ਤੇ ਅਗਲੇ ਦਿਨ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਇਹ ਕੁੜੀ ਨੂੰ ਮਿਲਿਆ ਤੇ ਕੁੜੀ ਦੇ ਨਾਲ ਜਬਰ ਜਨਾਹ ਕੀਤਾ। ਮੀਡੀਆ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਕੁੜੀ ਦਾ ਕਹਿਣਾ ਹੈ ਕਿ ਪਿਛਲੇ ਚਾਰ ਸਾਲ ਦੇ ਵਿੱਚ ਸਨੋਜ ਮਿਸ਼ਰਾ ਨੇ ਇਸ ਕੁੜੀ ਦੇ ਨਾਲ ਕਈ ਵਾਰ ਦੁਸ਼ਕਰਮ ਕੀਤਾ, ਜਿਸ ਦੇ ਦੌਰਾਨ ਇਹ ਕੁੜੀ ਤਿੰਨ ਵਾਰ ਗਰਭਵਤੀ ਵੀ ਹੋਈ ਤੇ ਇਹਦਾ ਅਬੋਰਸ਼ਨ ਵੀ ਸਨੋਜ ਮਿਸ਼ਰਾ ਨੇ ਕਰਵਾਇਆ ਸੀ। ਮੀਡੀਆ ਰਿਪੋਰਟ ਦੇ ਮੁਤਾਬਿਕ ਇਸ ਕੁੜੀ ਦਾ ਕਹਿਣਾ ਹੈ ਕਿ ਸਨੋਜ ਮਿਸ਼ਰਾ ਤੇ ਇਹ ਆਪਸੀ ਸਹਿਮਤੀ ਦੇ ਨਾਲ ਸੰਬੰਧ ਬਣਾਉਂਦੇ ਸਨ, ਪਰ ਇਸ ਨੇ ਵਿਆਹ ਕਰਨ ਤੋਂ ਮਨਾ ਕਰ ਦਿੱਤਾ। ਤੇ ਉਸ ਤੋਂ ਬਾਅਦ ਇਸ ਕੁੜੀ ਨੇ ਸਨੋਜ ਮਿਸ਼ਰਾ ਦੇ ਉੱਤੇ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਇਹ ਰਿਪੋਰਟ ਦਰਜ ਕਰਵਾਈ, ਆਪਣੀ ਕੰਪਲੇਂਟ ਦਰਜ ਕਰਵਾਈ ਕਿ ਸਨੋਜ ਮਿਸ਼ਰਾ ਨੇ ਉਹਦੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ, ਵਿਆਹ ਦਾ ਵਾਅਦਾ ਕਰਕੇ, ਵਿਆਹ ਦੇ ਲਾਰੇ ਲਾ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਔਰ ਉਸ ਤੋਂ ਬਾਅਦ ਹੁਣ ਉਸ ਨੂੰ ਛੱਡ ਦਿੱਤਾ ਹੈ ਤੇ ਉਹ ਇਹਨੂੰ ਧਮਕੀ ਦੇ ਰਿਹਾ ਹੈ ਕਿ ਜੇ ਇਹਨੇ ਕੋਈ ਗੱਲ ਕਿਸੇ ਨੂੰ ਦੱਸੀ ਤਾਂ ਉਹ ਉਹਦੀ ਫੋਟੋ ਅਤੇ ਵੀਡੀਓ ਵਾਇਰਲ ਕਰ ਦੇਵੇਗਾ। ਔਰ ਇਸ ਦੌਰਾਨ ਤਿੰਨ ਵਾਰ ਉਹ ਗਰਭਵਤੀ ਵੀ ਹੋਈ ਹੈ ਤੇ ਉਹਦਾ ਅਬੋਰਸ਼ਨ ਵੀ ਕਰਵਾਇਆ ਗਿਆ ਹੈ। ਇਹ ਤਾਂ ਸੀ ਜੀ ਨਿਊਜ਼ ਅਪਡੇਟ ਜੋ ਕਿ ਮੈਂ ਆਪ ਸਾਰਿਆਂ ਨਾਲ ਸਾਂਝੀ ਕੀਤੀ ਹੈ। ਹੁਣ ਥੋੜ੍ਹਾ ਜਿਹਾ ਇਸ ਗੱਲ ਨੂੰ ਵਿਸਥਾਰਪੂਰਵਕ ਸਮਝ ਲਈਏ। ਹੁਣ ਮੈਂ ਆਪਣੇ ਵਿਚਾਰ ਆਪ ਸਾਰਿਆਂ ਨਾਲ ਸਾਂਝਾ ਕਰਾਂਗਾ, ਆਪ ਜੀ ਵੀ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ। ਜਦ ਇਸ ਨਿਊਜ਼ ਨੂੰ ਅਸੀਂ ਧਿਆਨ ਨਾਲ ਪੜ੍ਹਦੇ ਹਾਂ, ਸਮਝਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਕੁੜੀ ਦਾ ਇਹ ਬਿਆਨ ਹੈ ਕਿ ਇਹ ਦੋਨੋਂ ਆਪਸੀ ਸਹਿਮਤੀ ਦੇ ਨਾਲ ਹੀ ਸੰਬੰਧ ਬਣਾਉਂਦੇ ਸਨ। ਪਰ ਮੈਨੂੰ ਇਹ ਨਹੀਂ ਸਮਝ ਆਇਆ ਕਿ ਜਦੋਂ ਪਹਿਲੀ ਵਾਰ ਉਹਦੇ ਨਾਲ ਇਹ ਸਾਰਾ ਕੁਝ ਹੋਇਆ ਅੱਜ ਤੋਂ ਪੰਜ ਸਾਲ ਪਹਿਲਾਂ, ਉਸ ਸਮੇਂ ਇਸ ਕੁੜੀ ਨੇ ਇਹ ਕਿਉਂ ਨਹੀਂ ਕਿਹਾ ਕਿ ਮੇਰੇ ਨਾਲ ਜਬਰ ਜਨਾਹ ਹੋਇਆ ਹੈ। ਕਈ ਵਾਰੀ ਸਾਨੂੰ ਇਹ ਕੁਝ ਵੀ ਦੇਖਣ ਨੂੰ ਮਿਲਦਾ ਹੈ ਕਿ ਸਾਰਾ ਕੁਝ ਆਪਸੀ ਸਹਿਮਤੀ ਦੇ ਨਾਲ ਹੁੰਦਾ ਹੈ, ਪਰ ਜਦੋਂ ਰਿਸ਼ਤੇ ਦੇ ਵਿੱਚ ਫਿੱਕ ਪੈ ਜਾਂਦੀ ਹੈ ਉਸ ਤੋਂ ਬਾਅਦ ਇੱਕ ਦੂਸਰੇ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਹਨ। ਮੈਂ ਆਪ ਜੀ ਦੇ ਨਾਲ ਇੱਕ ਰਿਪੋਰਟ ਸਾਂਝੀ ਕਰਨਾ ਚਾਹੁੰਦਾ ਹਾਂ। ਦਿੱਲੀ ਮਹਿਲਾ ਆਯੋਗ ਦੀ ਇਹ ਰਿਪੋਰਟ ਹੈ ਜੀ। ਅਪ੍ਰੈਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਚੌਦਾਂ ਦੇ ਵਿਚਕਾਰ ਦੋ ਹਜ਼ਾਰ ਸੱਤ ਸੌ ਤਰਵੰਜਾ ਰੇਪ ਦੇ ਕੇਸ ਦਰਜ ਹੋਏ ਸਨ ਦਿੱਲੀ ਦੇ ਵਿੱਚ, ਜਿਹਦੇ ਵਿੱਚ ਬਾਰਾਂ ਸੌ ਸਤਾਸੀ ਸਹੀ ਸਨ ਤੇ ਚੌਦਾਂ ਸੌ ਚੌਂਹਠ ਯਾਨੀ ਕਿ ਤਕਰੀਬਨ ਤਿਰਪੰਨ ਪੁਆਇੰਟ ਦੋ ਪਰਸੈਂਟ ਝੂਠੇ ਕੇਸ ਸਨ। ਹੁਣ ਇਸ ਕੇਸ ਦੇ ਵਿੱਚ ਕੌਣ ਸਹੀ ਕੌਣ ਗਲਤ, ਇਹਦਾ ਫੈਸਲਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ।
ਪਰ ਮੈਂ ਹੁਣ ਆਪ ਜੀ ਦੇ ਵਿਚਾਰ ਜਾਣਨਾ ਚਾਹੁੰਦਾ ਹਾਂ ਕਿ ਆਪ ਜੀ ਇਸ ਕੇਸ ਨੂੰ ਤੋਂ ਇਸ ਤੋਂ ਇਲਾਵਾ ਆਪ ਜੀ ਦੇ ਕੀ ਵਿਚਾਰ ਹਨ ਕਿ ਇਹੋ ਜਿਹੇ ਆਪਣੇ ਬਹੁਤ ਸਾਰੇ ਕੇਸ ਸਾਡੇ ਸਾਹਮਣੇ ਆਉਂਦੇ ਨੇ ਜਿਹਦੇ ਵਿੱਚ ਕੁੜੀਆਂ ਕਹਿੰਦੀਆਂ ਨੇ ਕਿ ਇੰਨੇ ਸਾਲ ਪਹਿਲਾਂ ਮੇਰੇ ਨਾਲ ਆਹ ਕੁਛ ਹੋਇਆ ਸੀ, ਉਦੋਂ ਮੈਂ ਡਰੀ ਹੋਈ ਸੀ, ਉਦੋਂ ਮੇਰੇ ਅੰਦਰ ਬੋਲਣ ਦੀ ਹਿੰਮਤ ਨਹੀਂ ਸੀ, ਤੇ ਅਚਾਨਕ ਕਈ ਸਾਲਾਂ ਬਾਅਦ ਉਹ ਕੁੜੀ ਉੱਠ ਖੜੀ ਹੁੰਦੀ ਹੈ, ਉਹਦੇ ਅੰਦਰ ਬੋਲਣ ਦੀ ਹਿੰਮਤ ਆ ਜਾਂਦੀ ਹੈ। ਉਸ ਸਮੇਂ ਉਹ ਕੁੜੀ ਕਿਉਂ ਡਰ ਰਹੀ ਸੀ? ਇਹ ਕਿਹਾ ਜਾਂਦਾ ਕੁੜੀ ਤਾਂ ਡਰੀ ਹੋਈ ਸੀ ਕਿਉਂਕਿ ਉਹਦੀ ਫੋਟੋ, ਉਹਦੀ ਵੀਡੀਓ ਉਹਦੇ ਕੋਲ ਸੀ, ਉਹ ਡਰਾਇਆ ਜਾ ਰਿਹਾ ਸੀ ਉਹਨੂੰ। ਫਿਰ ਉਹ ਤਾਂ ਹੁਣ ਵੀ ਉਹਦੇ ਕੋਲ ਹੀ ਹੈ ਨਾ, ਹੁਣ ਉਹ ਡਰ ਕਿੱਥੇ ਚਲਾ ਗਿਆ? ਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ, ਜੇ ਕਿਸੇ ਵੀ ਕੁੜੀ ਨਾਲ, ਕਿਸੇ ਵੀ ਭੈਣ ਨਾਲ ਕੁਛ ਵੀ ਗਲਤ ਹੁੰਦਾ ਹੈ, ਉਸੇ ਸਮੇਂ ਆਪਣਾ ਆਵਾਜ਼ ਬੁਲੰਦ ਕਰੋ ਉਸੇ ਸਮੇਂ। ਜੇ ਤੁਸੀਂ ਬਾਅਦ 'ਚ ਕਰੋਗੇ, ਤੁਹਾਨੂੰ ਸਾਬਿਤ ਕਰਨਾ ਬਹੁਤ ਔਖਾ ਹੋਏਗਾ। ਤੁਹਾਡੇ ਉੱਤੇ ਵੀ ਇੱਕ ਸਵਾਲ ਖੜਾ ਹੁੰਦਾ ਵੀ ਤੂੰ ਉਦੋਂ ਕਿਉਂ ਚੁੱਪ ਸੀ, ਠੀਕ ਹੈ। ਔਰ ਦੂਸਰੀ ਗੱਲ, ਜੇ ਤੁਸੀਂ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਹੈਗੇ ਹੋ ਤਾਂ ਆਪਣਾ ਰਿਲੇਸ਼ਨ ਇਹੋ ਜਿਹਾ ਬਣਾ ਕੇ ਰੱਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੂਜੇ ਨੂੰ ਤੁਸੀਂ ਬਦਨਾਮ ਨਾ ਕਰੋ। ਆਪਸੀ ਸਹਿਮਤੀ ਦੇ ਨਾਲ ਜੇ ਤੁਸੀਂ ਵੱਖਰੇ ਹੋਣਾ, ਆਪਸੀ ਸਹਿਮਤੀ ਦੇ ਨਾਲ ਵੱਖਰੇ ਹੋ ਜਾਓ, ਕਿਉਂਕਿ ਜੇ ਕੋਈ ਵਿਅਕਤੀ ਕਿਸੇ ਕੁੜੀ ਨੂੰ ਵਿਆਹ ਦਾ ਲਾਰਾ ਲਾ ਕੇ ਉਹਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ ਹੈ ਤਾਂ ਕੁੜੀ ਉਹਦੇ ਉੱਤੇ ਕਾਰਵਾਈ ਕਰ ਸਕਦੀ ਹੈ। ਪਰ ਜੇ ਆਪਾਂ ਇਹਦਾ ਉਲਟ ਲੈ ਲਈਏ ਕਿ ਜੇ ਕੋਈ ਕੁੜੀ ਕਿਸੇ ਮੁੰਡੇ ਦੇ ਨਾਲ ਵਿਆਹ ਦਾ ਲਾਰਾ ਲਾ ਕੇ ਉਹਦੇ ਨਾਲ ਸੰਬੰਧ ਬਣਾਉਂਦੀ ਹੈ ਤਾਂ ਮੁੰਡਾ ਕੁੜੀ ਦੇ ਉੱਤੇ ਕੋਈ ਐਕਸ਼ਨ ਨਹੀਂ ਲੈ ਸਕਦਾ। ਕਿਉਂਕਿ ਇਹ ਸਾਰੇ ਦੇ ਵਿੱਚ ਜੋ ਮੈਂ ਮਹਿਸੂਸ ਕਰਦਾ ਨਾ, ਭੁਗਤਣਾ ਜ਼ਿਆਦਾਤਰ ਮੁੰਡਿਆਂ ਨੂੰ ਪੈਂਦਾ ਹੈ, ਕਿਉਂਕਿ ਮੁੰਡਿਆਂ ਦੇ ਹੱਕ ਦੇ ਵਿੱਚ ਕਾਨੂੰਨ ਬਹੁਤ ਜ਼ਿਆਦਾ ਘੱਟ ਨੇ। ਮਾਫੀ ਚਾਹਾਂਗਾ ਜੇ ਕਿਸੇ ਨੂੰ ਬੁਰਾ ਲੱਗਦਾ, ਹੱਥ ਜੋੜ ਕੇ ਮਾਫੀ ਚਾਹਾਂਗਾ ਜੇ ਕਿਸੇ ਨੂੰ ਬੁਰਾ ਲੱਗਦਾ ਤਾਂ, ਪਰ ਮੁੰਡਿਆਂ ਦੇ ਹੱਕ ਦੇ ਵਿੱਚ ਕਾਨੂੰਨ ਬਹੁਤ ਜ਼ਿਆਦਾ ਘੱਟ ਨੇ। ਦੇਖੋ, ਇੱਕ ਕੁੜੀ ਦੇ ਨਾਲ ਗਲਤ ਹੋਇਆ, ਧੋਖਾ ਹੋਇਆ, ਉਹ ਕੁੜੀ ਕੰਪਲੀਟ ਕਰ ਸਕਦੀ ਹੈ। ਇੱਕ ਮੁੰਡੇ ਨਾਲ ਧੋਖਾ ਹੋਇਆ, ਉਹ ਕੰਪਲੀਟ ਨਹੀਂ ਕਰ ਸਕਦਾ। ਤਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਇਹਦੇ ਵਿੱਚ ਕਰੈਕਸ਼ਨ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ, ਠੀਕ ਹੈ। ਤੇ ਬਾਕੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਸਕਦੇ ਹੋ। ਮੈਂ ਤਾਂ ਆਪਣੇ ਵਿਚਾਰ ਜਿਹੜੇ ਨੇ, ਰਾਈਟ ਟੂ ਸਪੀਚ, ਮੈਨੂੰ ਬੋਲਣ ਦਾ ਅਧਿਕਾਰ ਤਾਂ ਹੈ ਜੀ, ਉਹ ਬਿਲਕੁਲ ਸੱਭਿਅਕ ਤਰੀਕੇ ਨਾਲ ਮੈਂ ਆਪਣੇ ਵਿਚਾਰ ਰੱਖੇ ਨੇ। ਅਗਰ ਮੇਰੀ ਗੱਲ ਗਲਤ ਲੱਗਦੀ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਮੈਨੂੰ ਲੱਗਦਾ ਕਿ ਬਰਾਬਰਤਾ ਦਾ ਅਧਿਕਾਰ ਤਾਂ ਹੀ ਹੈ ਜੇ ਕੁੜੀ ਨੂੰ ਵੀ ਰਾਈਟ ਦਿੱਤੇ ਜਾ ਰਹੇ ਨੇ ਤੇ ਮੁੰਡਿਆਂ ਨੂੰ ਵੀ ਰਾਈਟ ਦਿੱਤੇ ਜਾਣ, ਕਿ ਅਗਰ ਮੁੰਡੇ ਨਾਲ ਕੁਝ ਗਲਤ ਹੋਇਆ ਉਹ ਵੀ ਤਾਂ ਆਵਾਜ਼ ਬੁਲੰਦ ਕਰੇ ਨਾ। ਜੇ ਮੁੰਡੇ ਨੇ ਕੁੜੀ ਨੂੰ ਚੀਟ ਕੀਤਾ ਤੇ ਕੁੜੀ ਉਹਦੇ ਤੇ ਇਲਜ਼ਾਮ ਲਗਾ ਸਕਦੀ ਹੈ, ਉਹਨੂੰ ਜੇਲ੍ਹ ਕਰਾ ਸਕਦੀ ਹੈ, ਤਾਂ ਫਿਰ ਕੁੜੀ ਨੇ ਵੀ ਤਾਂ ਮੁੰਡੇ ਨੂੰ ਚੀਟ ਕੀਤਾ ਹੈ। ਮੁੰਡਾ ਵੀ ਤਾਂ ਕੁੜੀ ਤੇ ਇਲਜ਼ਾਮ ਲਗਾ ਸਕਦਾ, ਉਹਨੂੰ ਜੇਲ੍ਹ ਜੇਲ੍ਹ ਕਰਾ ਸਕਦਾ ਹੈ। ਜੇ ਕੁੜੀ ਦੀ ਇੱਜ਼ਤ ਹੈ ਤਾਂ ਮੁੰਡੇ ਦੀ ਕੀ ਕੋਈ ਇੱਜ਼ਤ ਨਹੀਂ? ਇੱਜ਼ਤ ਤਾਂ ਦੋਨਾਂ ਦੀ ਹੈ ਨਾ, ਸਿੱਧੀ ਜਿਹੀ ਗੱਲ ਹੈ। ਉਹਦੀ ਰਿਸਪੈਕਟ ਹੈ, ਉਹਦੀ ਰਿਸਪੈਕਟ ਹੈ, ਉਹ ਵੀ ਹਿਊਮਨ ਹੈ, ਉਹ ਵੀ ਹਿਊਮਨ ਹੈ। ਇਸ ਗੱਲ ਨੂੰ ਸਮਝਣ ਦੀ ਬਹੁਤ ਜ਼ਿਆਦਾ ਲੋੜ ਹੈ। ਮੇਰੇ ਹਿਸਾਬ ਨਾਲ ਥੋੜ੍ਹੀ ਇਹਦੇ ਵਿੱਚ ਕਰੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਸੂਝਵਾਨ ਸਮਝਦਾਰ ਵੀਰ ਭੈਣ ਨੇ ਉਹ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਪੇਸ਼ਕਾਰੀ ਕਰਦਿਆਂ ਕੋਈ ਗੱਲ ਗਲਤ ਕਹੀ ਗਈ ਹੋਵੇ, ਉਹਦੇ ਲਈ ਮਾਫੀ ਚਾਹੁੰਦਾ ਹਾਂ। ਧੰਨਵਾਦ ਜੀ।